ਸ਼੍ਰੋਮਣੀ akali dal ਦੇ ਮੁੱਖ ਬੁਲਾਰੇ ਪ੍ਰੋਫੈਸਰ ਪ੍ਰੇਮ ਸਿੰਘ chandumajara ਨੇ ਪਟਿਆਲਾ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ congress ਤੇ ਆਮ ਆਦਮੀ ਪਾਰਟੀ ਨੂੰ ਕਈ ਮੁੱਦਿਆਂ ਤੇ ਕਰੜੇ ਹੱਥੀਂ ਘੇਰਿਆ। ਉਹਨਾਂ ਸਭ ਤੋਂ ਪਹਿਲਾਂ ਉੜਤਾ ਪੰਜਾਬ ਕੰਟਰੋਵਰਸੀ ਬਾਰੇ ਗੱਲਬਾਤ ਕੀਤੀ। ਉਹਨਾਂ ਕਿਹਾ ਕਿ capt. amrinder singh ਵੱਲੋਂ ਉੜਤਾ ਪੰਜਾਬ ਫਿਲਮ ਦੀਆਂ ਅਨਸੈਂਸਰਡ ਕਾਪੀਆਂ ਜਾਰੀ ਕਰਨ ਦੀ ਗੱਲ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ।
ਸੰਜੀਦਗੀ ਦੀ ਕਿ ਉਹ ਉੜਤਾ ਪੰਜਾਬ ਰਿਲੀਜ਼ ਕਰਨ ਦੀ ਥਾਂ ਉੜਤੀ congress ਦਾ ਚਿੱਠਾ ਪੇਸ਼ ਕਰਨ, ਉੜਤਾ ਪੰਜਾਬ ਦਾ ਫਿਕਰ ਨਾ ਕਰਨ, ਉੜਤੀ congress ਦੀ ਚਿੱਠਾ ਜਿਹੜਾ ਹੈ, ਕਹਾਣੀ ਜਿਹੜੀ ਆ ਲੋਕਾਂ ਦੇ ਸਾਹਮਣੇ ਲਿਆਉਣ ਕਿ ਜਿਹੜੀ congress ਦਾ ਝੰਡਾ ਕੰਨਿਆ ਕੁਮਾਰੀ ਤੋਂ ਜੰਮੂ ਕਸ਼ਮੀਰ ਤੱਕ ਝੂਲਦਾ ਹੁੰਦਾ ਸੀ, ਅੱਜ ਉਹ ਸੁੰਗੜ ਕੇ ਕੁਛ ਰਾਜਾਂ ਤੱਕ ਹੀ ਸੀਮਿਤ ਕਿਉਂ ਰਹਿ ਗਏ ਨੇ। capt. amrinder singh ਨੂੰ ਉਹਦੀ ਚਿੰਤਾ ਚਾਹੀਦੀ ਹੈ। capt. amrinder singh ਉਹਨਾਂ ਦਾ ਚਿੱਠਾ ਪੇਸ਼ ਕਰੇ ਕਿ ਕਹਾਣੀ ਕੀ ਆ ਵੀ ਜਿਹੜੇ ਪਾਰਟੀ ਨੇ ਦੇਸ਼ 'ਚ ਰਾਜ ਕੀਤਾ ਹੋਵੇ, ਅੱਜ ਉਹ congress ਨੂੰ ਕੋਈ ਨਾਂ ਲੈਣ ਨੂੰ ਤਿਆਰ ਨਹੀਂ, ਉਸ congress ਦਾ ਮੂੰਹ ਲਾਉਣ ਨੂੰ ਕੋਈ ਤਿਆਰ ਨਹੀਂ। ਤੇ ਉੜਤਾ ਪੰਜਾਬ ਦਾ ਰਿਲੀਜ਼ ਕਰਨਾ congress ਦਾ ਪਾਰਟੀ ਦਾ ਇਹ ਗੱਲ ਸਾਬਤ ਕਰਦਾ ਕਿ ਪੰਜਾਬ ਦੇ ਜਿਹੜੇ ਨਕਲੀ ਹਿਤੈਸ਼ੀ ਲੋਕ ਨੇ ਉਹ ਸਾਹਮਣੇ ਆ ਗਏ। ਅਸਲ ਵਿੱਚ ਉੜਤਾ ਪੰਜਾਬ ਬਾਰੇ ਨਾ ਤਾਂ akali dal ਨੇ ਇਤਰਾਜ਼ ਕੀਤਾ, ਨਾ ਅਕਾਲੀ ਸਰਕਾਰ ਨੇ ਇਤਰਾਜ਼ ਕੀਤਾ, ਨਾ।
ਪ੍ਰੋਫੈਸਰ chandumajara ਨੇ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਵਿੱਚ ਪੰਜਾਬੀ ਅਧਿਆਪਕਾਂ ਦੀ ਨਿਯੁਕਤੀ ਨੂੰ ਇੱਕ ਚੁਣਾਵੀ ਸਟੰਟ ਦੱਸਿਆ। ਉਹਨਾਂ ਪੰਜਾਬੀ ਅਧਿਆਪਕਾਂ ਦੀ ਨਿਯੁਕਤੀ ਬਾਰੇ ਦਿੱਤੇ ਜਾ ਰਹੇ ਇਸ਼ਤਿਹਾਰਾਂ ਤੇ ਵੀ ਤਿੱਖਾ ਇਤਰਾਜ਼ ਜਤਾਇਆ।
kejriwal ਸਰਕਾਰ ਨੇ ਜੇ ਅੱਜ ਐਡਵਰਟਾਈਜ਼ਮੈਂਟ ਦਿੱਤੀ ਆ ਪੰਜਾਬੀ ਦੇ ਟੀਚਰਾਂ ਦੀ ਭਰਤੀ ਦੀ ਦਿੱਲੀ ਦੇ ਵਿੱਚ, ਇਹ kejriwal ਸਰਕਾਰ ਦੇ ਗਲ 'ਚ ਅੰਗੂਠਾ ਦਿੱਲੀ ਦੀ ਸੰਗਤ ਨੇ ਦਿੱਤਾ, ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਲ 'ਚ ਅੰਗੂਠਾ ਦਿੱਤਾ। ਜਦੋਂ ਉਹਨਾਂ ਨੇ ਇਸ਼ਤਿਹਾਰ ਛਾਪੇ, ਉਹਨਾਂ ਨੇ ਬਿਆਨਬਾਜ਼ੀ ਕੀਤੀ, ਉਹਨਾਂ ਨੇ ਸਾਰੇ ਸਕੂਲਾਂ ਦੇ ਰਿਕਾਰਡ ਜਗ ਜ਼ਾਹਰ ਕੀਤੇ ਤੇ ਉਹਦੇ ਨਾਲ ਇੱਥੇ ਪੰਜਾਬ ਆ ਕੇ ਮੂੰਹ ਦਿਖਾਉਣਾ kejriwal ਸਾਹਿਬ ਲਈ ਔਖਾ ਹੋਇਆ ਖੜ੍ਹਾ ਸੀ। ਸੋ ਆਪਣਾ ਮੂੰਹ ਲੁਕਾਉਣ ਲਈ, ਆਪਣੀ ਜਾਣੀ ਨਮੋਸ਼ੀ ਬਚਾਉਣ ਲਈ ਇਹ ਜਿਹੜਾ ਅਡੰਬਰ ਰਚਿਆ ਉਹਨਾਂ ਨੇ। ਜੇ ਪੰਜਾਬੀ ਦਾ ਹੇਜ ਹੁੰਦਾ ਜਾਂ ਪੰਜਾਬੀ ਦਾ ਭਲਾ ਚਾਹੁੰਦੇ ਤਾਂ ਹੁਣ ਪਹਿਲਾਂ ਉਹ ਪਹਿਲੇ ਸੈਸ਼ਨਾਂ 'ਚ ਕਿਉਂ ਨਹੀਂ ਪੰਜਾਬੀ ਦੇ ਟੀਚਰ ਭਰਤੀ ਕੀਤੇ?
ਹੁਣ ਉਹ ਪੈਸਾ ਨਹੀਂ ਵੇਸਟ। ਮੋਹਾਲੀ ਤੋਂ ਸਾਂਸਦ ਪ੍ਰੋਫੈਸਰ ਪ੍ਰੇਮ ਸਿੰਘ chandumajara ਨੇ congress ਦੀ ਅੰਦਰੂਨੀ ਫੁੱਟ ਕਾਰਨ ਕਾਂਗਰਸੀ ਵਿਧਾਇਕ brahm mohindera ਵੱਲੋਂ ਦਿੱਤੇ ਗਏ ਇੱਕ ਬਿਆਨ ਤੇ ਵੀ ਚੁਟਕੀ ਲਈ।
ਜਿਵੇਂ ਸਿਆਣੇ ਕਹਿੰਦੇ ਆ ਨਾ ਕਈ ਵਾਰੀ ਸੱਚ ਮੂੰਹ ਚੜ੍ਹ ਕੇ ਬੋਲਦਾ, ਉਹ ਹੁਣ ਕਾਂਗਰਸੀਆਂ ਦੇ ਮੂੰਹ ਤੋਂ ਸੱਚ ਮੂੰਹ ਚੜ੍ਹ ਕੇ ਬੋਲ ਰਿਹਾ, ਕਿਉਂਕਿ ਅਸਲੀਅਤ ਇਹ ਆ ਵੀ ਜੋ ਅੱਖਾਂ ਦੇ ਸਾਹਮਣੇ ਗੱਲ ਦਿਖਦੀ ਹੋਵੇ ਉਹਨੂੰ ਬੰਦੇ ਨੂੰ ਲੁਕਾਉਣਾ ਬੜਾ ਔਖਾ ਹੁੰਦਾ। ਔਰ congress ਤਾਂ ਸੱਤਾ ਦੀ ਮੱਛੀ ਆ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਕਾਂਗਰਸੀ ਸੱਤਾ ਤੋਂ ਬਿਨਾਂ ਨਹੀਂ ਰਹਿ ਸਕਦੇ। ਅੱਜ ਕਾਂਗਰਸ ਦੀ ਜੋ ਹਾਲਤ ਦਿਨ ਬ ਦਿਨ ਵਿਗੜ ਰਹੀ ਆ, ਉਹਦਾ ਇਹੀ ਕਾਰਨ ਆ ਕਿ ਕਾਂਗਰਸ ਦੇ ਹੱਥੋਂ ਸੱਤਾ ਖੁਰਦੀ ਜਾ ਰਹੀ ਆ ਅਤੇ ਕਾਂਗਰਸੀ ਤੜਫ ਰਹੇ ਨੇ, ਬੌਖਲਾਹਟ 'ਚ ਆਏ ਹੋਏ ਨੇ ਅਤੇ ਹੁਣ ਕਾਂਗਰਸ ਦੇ ਰਾਜ ਸੱਤਾ ਵਿੱਚ ਆਉਣ ਦੇ ਲਾਸਟ ਨਿਸ਼ਾਨੀਆਂ ਜਿਵੇਂ ਕਿਸੇ ਦੀਆਂ ਨਜ਼ਰ ਆ ਰਹੀਆਂ ਨੇ, ਉਹ ਸਾਹਮਣੇ ਆ ਰਹੀਆਂ।